ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਵਸੀਠ। ਹਰ ਨਾਮ ਮੰਤਰ ਦ੍ਰਿੜਾਇਂਦਾ, ਕਟੈ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨਾ ਧੁਰੇ ਪਿਆ ਸੰਜੋਗ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੀ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ।
ਹਰ ਜਨ ਰਾਮ ਨਾਮ ਗੁਣ ਗਾਵੈ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨ ਗਵਾਵੈ। ਰਹਾਉ ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਹਰਿ ਆਪੇ ਪੰਜ ਤਤ ਵਿਸਥਾਰਾ, ਵਿੱਚ ਧਾਤੂ ਪੰਜ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਹਰਿ ਆਪੇ ਪੰਜ ਤਤ ਵਿਸਥਾਰਾ, ਵਿੱਚ ਧਾਤੂ ਪੰਜ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਰਲ ਮਿਲ ਕੇ ਅੱਜ ਦਾ ਜੋ ਹੁਕਮਨਾਮਾ ਸਾਨੂੰ ਪ੍ਰਾਪਤ ਹੋਇਆ, ਉਹਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਉੱਨੀ ਤੇ ਸੱਤ ਸੌ ਵੀਹ ਅੰਗ ਦੇ ਉੱਤੇ ਸੁਭਾਏਮਾਨ ਬੈਰਾੜੀ ਮਹੱਲਾ ਚੌਥਾ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ, ਉਹਨਾਂ ਦੇ ਮੁਖਾਰ ਬਿੰਦ ਤੋਂ ਬੈਰਾੜੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ।
ਹਰ ਜਨ ਰਾਮ ਨਾਮ ਗੁਣ ਗਾਵੇ। ਗੁਰੂ ਰਾਮਦਾਸ ਮਹਾਰਾਜ ਸਾਨੂੰ ਅੱਜ ਸਮਝਾ ਰਹੇ ਹੈ ਕਿ ਜਦੋਂ ਪਰਮਾਤਮਾ ਦਾ ਨਾਮ ਕੋਈ ਜਪਣ ਲੱਗ ਜਾਂਦਾ ਹੈ, ਉਹਦਾ ਜਨ ਬਣ ਜਾਂਦਾ ਹੈ। ਜਦੋਂ ਕੋਈ ਜਨ ਬਣ ਕੇ ਉਸ ਪਰਮਾਤਮਾ ਨੂੰ ਜਪਦਾ, ਫਿਰ ਉਹਦੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵਿਸ਼ੇ ਵਿਕਾਰ ਨਿਕਲ ਜਾਂਦੇ ਐ। ਉਹ ਕਹਿੰਦੇ ਫਿਰ ਉਸ ਇੱਕ ਪਰਮਾਤਮਾ ਨੂੰ ਹੀ ਗੁਣ ਗਾਉਂਦਾ, ਉਸੇ ਨੂੰ ਹੀ ਯਾਦ ਕਰਦਾ, ਉਸੇ ਦੀ ਸਿਮਰਨ ਕਰਦਾ। ਹਰ ਜਨ ਰਾਮ ਨਾਮ ਗੁਣ ਗਾਵੇ, ਉਸ ਰਾਮ ਦਾ, ਉਸ ਅੱਲਾ ਦਾ, ਉਸ ਵਾਹਿਗੁਰੂ ਦਾ ਹੀ ਗੁਣ ਗਾਉਂਦਾ ਹੈ। ਜਦੋਂ ਉਹ ਇੱਕ ਦੇ ਨਾਲ ਜੁੜ ਜਾਂਦਾ, ਫਿਰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਕਹਿੰਦੇ ਜੇ ਕੋਈ ਉਹਦੀ ਨਿੰਦਿਆ ਕਰੇ ਨਾ, ਉਹਨੂੰ ਮਾੜਾ ਚੰਗਾ ਕਵੇ, ਕਹਿੰਦੇ ਜਿਹੜਾ ਉਹ ਹਰ ਜਨ ਹੁੰਦਾ ਹੈ, ਕਹਿੰਦੇ ਉਹ ਫਿਰ ਆਪਣਾ ਗੁਣ ਨਹੀਂ ਗਵਾਉਂਦਾ, ਭਾਵ ਕਿ ਉਹ ਉਹਦੇ ਨਾਲ ਉਸ ਤਰ੍ਹਾਂ ਉਸ ਤਰੀਕੇ ਨਾਲ ਗੱਲ ਨਹੀਂ ਕਰਦਾ ਜਿਸ ਤਰੀਕੇ ਦੇ ਨਾਲ ਉਹ ਨਿੰਦਿਆ ਕਰਨ ਵਾਲਾ ਗੱਲਾਂ ਕਰਦਾ। ਕਹਿੰਦੇ ਉਹ ਆਪਣਾ ਸੁਭਾਅ, ਭਾਵ ਕਿ ਉਹ ਆਪ ਗੁੱਸੇ ਦੇ ਵਿੱਚ ਨਹੀਂ ਆਉਂਦਾ। ਜੇ ਦੂਸਰੇ ਨੇ ਗੁੱਸੇ 'ਚ ਕੁਝ ਕਿਹਾ ਤਾਂ ਉਹ ਆਪਣੇ ਆਪ ਨੂੰ ਕੰਟਰੋਲ ਰੱਖਦਾ। ਕਹਿੰਦੇ ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਹੋਇਆ ਹੁੰਦਾ, ਜਿਹੜਾ ਪਰਮਾਤਮਾ ਦੇ ਸਿਮਰਨ 'ਚ ਜੁੜਿਆ ਹੋਇਆ ਹੁੰਦਾ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਕਹਿੰਦੇ ਆਪਣਾ ਗੁਣ ਨਹੀਂ ਗਵਾਉਂਦਾ। ਜਿਵੇਂ ਆਪਾਂ ਬਾਹਰੀ ਤੌਰ ਤੇ ਦੇਖੀਏ, ਜੇ ਸੱਪ ਹੈ, ਉਹਨੂੰ ਜਿੰਨਾ ਮਰਜ਼ੀ ਤੁਸੀਂ ਦੁੱਧ ਪਿਲਾਈ ਜਾਓ, ਉਹਦਾ ਜਿਹੜਾ ਗੁਣ ਹੈ ਉਹਦੇ ਵਿੱਚ ਜ਼ਹਿਰ, ਉਹ ਕਦੇ ਖਤਮ ਨਹੀਂ ਕਰਦਾ, ਜਿੰਨਾ ਮਰਜ਼ੀ ਦੁੱਧ ਪਿਲਾਈ ਜਾਇਓ। ਜਿਹੜਾ ਕੌੜ ਤੁੰਬਾ ਹੁੰਦਾ ਉਹਨੂੰ ਕਹਿੰਦੇ ਚਾਹੇ ਅਠਾਹਠ ਤੀਰਥਾਂ ਤੇ ਲੈ ਜਿਓ, ਆਪਣਾ ਗੁਣ, ਆਪਣੇ ਕੁੜੱਤਣ ਉਹ ਗਵਾਉਂਦਾ ਨਹੀਂ ਹੈ, ਉਹ ਆਪਣੇ ਕੁੜੱਤਣ ਨੂੰ ਕਾਇਮ ਰੱਖਦਾ ਹੈ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜਾ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਹੈ, ਉਹ ਆਪਣਾ ਸੀਲ ਸੁਭਾਅ ਜਿਹੜਾ ਹੈ, ਉਹ ਆਪਣਾ ਗੁਣ ਜਿਹੜਾ ਉਹ ਕਦੇ ਗਵਾਉਂਦਾ ਨਹੀਂ, ਕਦੇ ਗੁੱਸੇ 'ਚ ਆ ਕੇ ਗਾਲਾਂ ਨਹੀਂ ਕੱਢਦਾ। ਜੇ ਦੂਜੇ ਬੰਦੇ ਨੇ ਗਾਲਾਂ ਕੱਢੀਆਂ, ਅਸੀਂ ਵੀ ਗਾਲਾਂ ਕੱਢੀਆਂ, ਕਹਿੰਦੇ ਫਿਰ ਤੁਹਾਡੇ ਤੇ ਉਹਦੇ 'ਚ ਫਰਕ ਕੀ ਰਹਿ ਗਿਆ? ਜੇ ਕੋਈ ਨਿੰਦ ਕਰੇ ਹਰ ਜਨ ਕੇ, ਆਪਣਾ ਗੁਣ ਨਾ ਗਵਾਵੇ। ਕਹਿੰਦੇ ਆਪਣਾ ਗੁਣ ਨਹੀਂ ਗਵਾਉਂਦਾ। ਜਿਵੇਂ ਗੁਰੂ ਸਾਹਿਬ ਨੇ ਕਿਹਾ ਨਾ, ਲੌਕੀ ਅੱਠ ਸੱਠ ਤੀਰਥ ਨਹਾਏ, ਕੌੜਾਪਨ ਤਉ ਨਾ ਜਾਏ। ਕਹਿੰਦੇ ਜਿਹੜਾ ਕੌੜ ਤੁੰਬਾ ਉਹਨੂੰ ਚਾਹੇ ਅਠਾਹਠ ਤੀਰਥਾਂ ਤੇ ਤੁਸੀਂ ਲੈ ਜਿਓ, ਅਠਾਹਠ ਤੀਰਥਾਂ ਤੇ ਉਹਦਾ ਇਸ਼ਨਾਨ ਕਰਾ ਦਿਓ, ਕਹਿੰਦੇ ਉਹਦੇ ਵਿੱਚੋਂ ਕੁੜੱਤਣ ਨਹੀਂ ਕਦੇ ਜਾਂਦੀ। ਨਿੰਮ ਦਾ ਦਰਖਤ ਹੈ ਜਿਹੜਾ, ਉਹਦੇ ਵਿੱਚ ਰੋਜ਼ ਤੁਸੀਂ ਚੀਨੀ ਦਾ ਘੋਲ ਪਾਉਂਦੇ ਰਹੋ, ਚੀਨੀ ਦਾ ਘੋਲ ਪਾਉਂਦੇ ਰਹੋ, ਕਹਿੰਦੇ ਉਹ ਆਪਣੇ ਅੰਦਰੋਂ ਕਦੇ ਆਪਣੀ ਕੁੜੱਤਣ ਨਹੀਂ ਛੱਡਦਾ। ਪਰ ਕਹਿੰਦੇ ਜਿਹੜਾ ਇਨਸਾਨ ਗੁਰੂ ਦੇ ਨਾਲ ਜੁੜ ਜਾਂਦਾ, ਉਹ ਵੀ ਕਹਿੰਦੇ ਆਪਣਾ ਗੁਣ ਜਿਹੜਾ ਪਰਮਾਤਮਾ ਦੇ ਨਾਲ ਜੁੜਨ ਕਰਕੇ ਉਹਨੂੰ ਗੁਣ ਮਿਲਿਆ, ਕਹਿੰਦੇ ਉਹਨੂੰ ਗਵਾਉਂਦਾ ਨਹੀਂ ਹੈ। ਜੇ ਉਹਨੇ ਉਹ ਗੁਣ ਗਵਾਤਾ, ਇਹਦਾ ਮਤਲਬ ਅਜੇ ਪਰਮਾਤਮਾ ਦੇ ਨਾਲ ਇਹਦਾ ਅਭੇਦ ਹੋਣਾ ਦੂਰ ਹੈ, ਜੇ ਅਜੇ ਜੁੜਿਆ ਨਹੀਂ ਉਸ ਪਰਮਾਤਮਾ ਦੇ ਨਾਲ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਕਹਿੰਦੇ ਜੋ ਕੁਝ ਕਰਦਾ ਪਰਮਾਤਮਾ ਕਰਦਾ, ਭਾਵ ਕਿ ਸਾਡੇ ਅੰਦਰ ਪਰਮਾਤਮਾ ਹੈ, ਹਰ ਇੱਕ ਦੇ ਅੰਦਰ ਪਰਮਾਤਮਾ ਹੈ। ਗੁਰੂ ਸਾਹਿਬ ਕਹਿੰਦੇ ਐ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਕਹਿੰਦੇ ਹਰ ਇੱਕ ਸਰੀਰ ਦੇ ਅੰਦਰ ਉਹ ਪਰਮਾਤਮਾ ਵਸਦਾ ਹੈ। ਕਹਿੰਦੇ ਉਹ ਪਰਮਾਤਮਾ ਵਸਦਾ, ਪਰ ਅਸੀਂ ਉਸ ਨੂੰ ਵੇਖਿਆ ਨਹੀਂ ਹੈ। ਜਿੱਦੇ ਪਰਮਾਤਮਾ ਨੂੰ ਵੇਖ ਲਿਆ ਉਸਨੇ ਆਪਣੇ ਅੰਦਰੋਂ, ਉਹਦੇ ਫਿਰ ਜਿਹੜੇ ਸਾਡੇ ਅੰਦਰ ਮਾੜੇ ਖਿਆਲ ਨੇ ਉਹ ਸਾਰੇ ਨਿਕਲ ਜਾਣੇ, ਚੰਗੇ ਪਾਸੇ ਨੂੰ ਤੁਰ ਪਾਵਾਂਗੇ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਕਹਿੰਦੇ ਜਦੋਂ ਅਸੀਂ ਗੁਰੂ ਦੇ ਕੋਲ ਆਵਾਂਗੇ ਫਿਰ ਉਹਨੇ ਮੱਤ ਵੀ ਚੰਗੀ ਦੇਣੀ ਹੈ। ਜਿਵੇਂ ਅਰਦਾਸ ਦੇ ਵਿੱਚ ਆਪਾਂ ਪੜ੍ਹਦੇ ਆ ਨਾ, ਸਿੱਖਾਂ ਦਾ ਮਨ ਨੀਵਾ ਮੱਤ ਉੱਚੇ, ਭਾਵ ਕਿ ਮੱਤ ਉੱਚੀ ਰੱਖਣੀ ਹੈ, ਮਨ ਨੀਵਾ ਕਰਨਾ। ਅਸੀਂ ਤੇ ਜੇ ਥੋੜਾ ਜਿਹਾ ਪਾਠ ਵੀ ਕਰਨ ਲੱਗੇ ਤਾਂ ਵੀ ਅਸੀਂ ਹੰਕਾਰ ਚ ਆ ਜਾਂਦੇ, ਮਨ ਉੱਚਾ ਕਰ ਲੈਂਦੇ ਆ, ਮੱਤ ਨੀਵੀਂ ਕਰ ਲੈਂਦੇ ਆ। ਕੋਈ ਗੁਰਦੁਆਰਾ ਸਾਹਿਬ ਆਉਣ ਲੱਗ ਗਿਆ, ਇਹਦੇ ਨਾਲ ਹੀ ਆਪਣੇ ਆਪ 'ਚ ਹੰਕਾਰ ਆ ਜਾਂਦਾ, ਮੱਤ ਨੀਵੀਂ ਕਰਕੇ ਬਹਿ ਜਾਂਦੇ ਆ, ਮਨ ਨੀਵਾਂ ਉੱਚਾ ਕਰਕੇ ਬਹਿ ਜਾਂਦੇ। ਨਹੀਂ, ਮਨ ਜਿਹੜਾ ਉਹ ਹਮੇਸ਼ਾ ਨੀਵਾਂ ਰੱਖਣਾ, ਮੱਤ ਉੱਚੀ ਰੱਖਣੀ ਹੈ। ਕੋਈ ਚੀਜ਼ ਸੋਚਣ ਵਾਸਤੇ ਸਾਨੂੰ ਆਪਣੀ ਮੱਤ ਜਿਹੜੀ ਆ ਬਹੁਤ ਵਿਸ਼ਾਲ ਕਰਨੀ ਪੈਣੀ ਹੈ। ਜੇ ਕੋਈ ਕੰਮ ਵੀ ਕਰਨਾ ਤੇ ਮੱਤ ਵਿਸ਼ਾਲ ਹੋਵੇ ਤਾਂ ਉਸ ਕੰਮ ਦੇ ਵਿੱਚੋਂ ਤਰੱਕੀਆਂ ਮਿਲਦੀਆਂ ਨੇ। ਜੇ ਮਨ ਉੱਚਾ ਕਰੀ ਫਿਰਦੇ ਆ, ਮੱਤ ਬਿਲਕੁਲ ਛੋਟੀ ਕਰ ਲੇ, ਕਹਿੰਦੇ ਤੁਹਾਨੂੰ ਕੰਮਾਂ ਦੇ ਵਿੱਚੋਂ ਵੀ ਤਰੱਕੀ ਨਹੀਂ ਮਿਲਣੀ। ਹਰ ਆਪੇ ਹੀ ਮੱਤ ਦੇਵੈ ਸੁਆਮੀ। ਜਦੋਂ ਅਸੀਂ ਗੁਰੂ ਦੇ ਨਾਲ ਜੁੜਾਂਗੇ, ਸਾਨੂੰ ਫਿਰ ਮੱਤ ਵੀ ਉਸ ਪ੍ਰਮਾਤਮਾ ਨੇ ਦੇ ਦੇਣੀ ਹੈ ਕਿ ਐ ਨਹੀਂ ਭਾਈ ਐ ਕਰਨਾ ਚਾਹੀਦਾ, ਐ ਨਹੀਂ ਐ ਕਰਨਾ ਚਾਹੀਦਾ। ਹਰ ਆਪੇ ਹੀ ਮੱਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਫਿਰ ਬੋਲਣ ਦੀ ਜਿਹੜੀ ਤਾਕਤ ਹੈ, ਬੋਲਣ ਦੀ ਜਿਹੜੀ ਸੋਝੀ ਹੈ, ਉਹ ਵੀ ਫਿਰ ਪਰਮਾਤਮਾ ਆਪ ਦੇ ਦਿੰਦਾ ਕਿ ਇਸ ਤਰ੍ਹਾਂ ਨਹੀਂ ਆ ਤੇ ਮਾੜਾ ਜਿਹੜਾ ਤੂੰ ਬੋਲ ਬੋਲ ਰਿਹਾ ਮਾੜੇ ਨੇ, ਚੰਗੇ ਬੋਲ ਬੋਲਣੇ ਚਾਹੀਦੇ ਐ। ਗੁਰੂ ਰਾਮਦਾਸ ਮਹਾਰਾਜ ਅੱਗੇ ਕਹਿੰਦੇ ਐ, ਹਰਿ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਕਹਿੰਦੇ ਆ ਸਰੀਰ ਪੰਜ ਧਾਤਾਂ ਦਾ, ਪੰਜ ਤੱਤਾਂ ਦਾ ਗੁਰੂ ਸਾਹਿਬ ਨੇ ਪ੍ਰਮਾਤਮਾ ਨੇ ਸਾਜਿਆ। ਇਹਦੇ ਵਿੱਚ ਹਵਾ ਹੈ, ਪਾਣੀ ਹੈ, ਅੱਗ ਹੈ, ਆਕਾਸ਼ ਹੈ, ਮਿੱਟੀ ਹੈ, ਇਹ ਸਾਰੇ ਤੱਤ ਨੇ। ਇਹ ਤੱਤਾਂ ਤੋਂ ਸਰੀਰ ਬਣਿਆ, ਵਿੱਚ ਧਾਤੂ ਪੰਚ ਆਪ ਪਾਵੈ। ਫਿਰ ਇਹਨਾਂ ਦੇ ਵਿੱਚ ਜਿਵੇਂ ਪਾਣੀ ਦੇ ਵਿੱਚ ਰਸ ਹੈ, ਅੱਗ ਦੇ ਵਿੱਚ ਚਾਨਣ ਹੈ, ਇਦਾਂ ਸਾਰਾ ਕੁਝ ਚਮੜੀ ਹਵਾ ਦੇ ਵਿੱਚ ਸਪਰਸ਼ ਹੈ। ਜੇ ਹੁਣ ਹਵਾ ਨੂੰ ਅਸੀਂ ਕਹੀਏ ਵੀ ਫੜ ਲਾਂਗੇ, ਨਹੀਂ ਫੜੀ ਜਾਂਦੀ ਹਵਾ, ਪਰ ਜਦੋਂ ਸਾਡੇ ਸਰੀਰ ਦੇ ਨਾਲ ਟੱਚ ਕਰਦੀ ਹੈ ਉਦੋਂ ਸਾਨੂੰ ਮਹਿਸੂਸ ਹੁੰਦਾ ਕਿ ਹਵਾ ਚੱਲ ਰਹੀ ਹੈ। ਇਸੇ ਤਰ੍ਹਾਂ ਹਵਾ ਦੇ ਵਿੱਚ ਸਪਰਸ਼ ਹੈ। ਇਹ ਪੰਜ ਜਿਹੜੇ ਅੰਦਰ ਵਿਸ਼ੇ ਨੇ, ਇਹਨਾਂ ਦੇ ਫਿਰ ਪੰਜ ਧਾਤੂ ਅੱਗੇ ਉਹ ਅੱਗੇ ਅੱਗੇ ਫੈਲਦੇ ਜਾਂਦੇ ਨੇ। ਜਿਵੇਂ ਦਰਖਤ ਹੁੰਦਾ ਨਾ, ਦਰਖਤ ਤੋਂ ਫਿਰ ਟਹਿਣੀਆਂ ਬਣਦੀਆਂ ਨੇ, ਟਹਿਣੀਆਂ ਤੋਂ ਪੱਤੇ ਨਿਕਲਦੇ ਆ, ਇਸੇ ਤਰ੍ਹਾਂ ਇੱਕ ਤੋਂ ਫਿਰ ਵਿਸ਼ਾਲ ਹੋ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਰਿ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਉਹਨੇ ਸਾਰਾ ਕੁਝ ਆਪ ਟਿਕਾਇਆ ਵਿੱਚ। ਜੇ ਬੰਦਾ ਕਵੇ ਮੈਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹਨੂੰ ਖਤਮ ਕਰ ਲਾਂਗਾ, ਗੁਰੂ ਸਾਹਿਬ ਕਹਿੰਦੇ ਖਤਮ ਤੇ ਉਦੇ ਹੋਣਾ ਜਿੱਦੇ ਸੀੜੀਆਂ ਤੇ ਪਾ ਕੇ ਚੱਕ ਕੇ ਲੈ ਗਏ। ਖਤਮ ਨਹੀਂ ਹੋਣਾ, ਬਸ ਇਹਨੂੰ ਨਿਯਮ 'ਚ ਚਲਾਉਣਾ। ਹਰ ਇੱਕ ਚੀਜ਼ ਜਿਹੜੀ ਹੈ ਨਿਯਮ ਦੇ ਵਿੱਚ ਚੱਲਦੀ ਸੋਹਣੀ ਲੱਗਦੀ ਹੈ। ਜਿਵੇਂ ਆਪਾਂ ਕਈ ਵਾਰੀ ਗੱਲ ਕੀਤੀ ਹੈ ਕਿ ਅੱਗ ਜਿਹੜੀ ਹੈ ਇਹ ਸਾੜ ਕੇ ਸਵਾਹ ਕਰ ਦਿੰਦੀ ਹੈ, ਪਰ ਅੱਗ ਜਿਹੜੀ ਹੈ ਜਦੋਂ ਨਿਯਮ 'ਚ ਚੱਲਦੀ ਹੈ, ਇਹਦੇ ਨਾਲ ਹੀ ਅਸੀਂ ਖਾਣਾ ਬਣਾ ਕੇ ਖਾਂਦੇ ਆ। ਅੱਗ ਦੇ ਨਾਲ ਕਿੰਨਾ ਕੁਝ ਹੁੰਦਾ ਹੈ, ਪਰ ਕਹਿੰਦੇ ਜਿੰਨਾ ਚਿਰ ਨਿਯਮ 'ਚ ਚੱਲ ਰਹੀ ਹੈ ਠੀਕ ਹੈ, ਜਿੱਦੇ ਨਿਯਮ ਤੋੜ ਦਿੰਦੀ ਹੈ ਉਦੇ ਖਰਾਬ ਹੈ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਜਿਹੜੇ ਇਹ ਪੰਜ ਵਿਸ਼ੇ ਨੇ ਨਾ, ਪੰਜ ਵਿਕਾਰ ਨੇ ਜਿਹੜੇ, ਇਹ ਤੇਰੇ ਅੰਦਰ ਟਿਕਾਏ ਨੇ, ਇਹ ਕਿਸੇ ਕਾਰਨ ਕਰਕੇ ਟਿਕਾਏ ਨੇ। ਕਹਿੰਦੇ ਮਾੜੇ ਨਹੀਂ ਹੈਗੇ, ਪਰ ਕਹਿੰਦੇ ਇਹਨਾਂ ਨੂੰ ਨਿਯਮ 'ਚ ਚਲਾਉਣਾ, ਜਿੱਦੇ ਨਿਯਮ ਤੋਂ ਉੱਪਰ ਹੋ ਗਏ, ਨਿਯਮ ਤੋੜਤਾ, ਉਹਦੇ ਕਹਿੰਦੇ ਇਹ ਮਾੜੇ ਨੇ, ਉਹਦੇ ਤੇਰੇ ਆਪਣੇ ਆਪ ਨੂੰ ਇਹ ਖਰਾਬ ਕਰ ਦੇਣਗੇ, ਖਤਮ ਕਰ ਦੇਣਗੇ। ਬਸ ਗੁਰੂ ਦੇ ਦੱਸੇ ਤੇ ਚੱਲਣਾ, ਕਹਿੰਦੇ ਫਿਰ ਇਹ ਵੀ ਤੈਨੂੰ ਤੰਗ ਨਹੀਂ ਕਰਦੇ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਕਹਿੰਦੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਮੇਲ ਹੋ ਜਾਂਦਾ ਨਾ, ਜਨ ਨਾਨਕ ਸਤਿਗੁਰ ਮੇਲੇ ਆਪੇ, ਕਹਿੰਦੇ ਜਦੋਂ ਉਹਦੇ ਨਾਲ ਮਿਲਾਪ ਹੋ ਜਾਂਦਾ, ਫਿਰ ਸਾਡੇ ਅੰਦਰ ਦੇ ਜਿਹੜੇ ਝਗੜੇ ਨੇ, ਸਾਡੇ ਅੰਦਰ ਇਹ ਲੜ ਰਹੇ ਨੇ ਇੱਕ ਦੂਜੇ ਦੇ ਨਾਲ ਵਿਸ਼ੇ ਵਿਕਾਰ, ਕਹਿੰਦੇ ਇਹ ਵੀ ਫਿਰ ਸ਼ਾਂਤ ਹੋ ਜਾਂਦੇ ਆ। ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਦੇ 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 ਉਹਦੇ ਵਿੱਚ ਅਭੇਦ ਹੋ ਜਾਂਗੇ, ਸਾਰਾ ਕੁਝ ਅਸਲ ਦੇ ਵਿੱਚ ਉਦੋਂ ਹੀ ਹੋਣਾ, ਨਹੀਂ ਤੇ ਫਿਰ ਇੱਕ ਦੂਜੇ ਦੇ ਨਾਲ ਲੜਾਈਆਂ ਤੋਂ ਸਿਵਾਏ ਸਾਡੇ ਪੱਲੇ ਹੋਰ ਕੁਝ ਨਹੀਂ ਹੈ। ਹਰਿ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।